ਤੁਸੀਂ ਦੇਖ ਰਹੇ ਹੋ ਕਿ ਜਿਹੜੀ ਬਰਸਾਤ ਆ, ਪੰਜਾਬ ਦੇ ਵਿੱਚ ਪੰਜਾਬੀਆਂ ਲਈ ਇੱਕ ਗਲੇ ਦੀ ਹੱਡੀ ਬਣ ਚੁੱਕੀ ਆ। ਬਰਸਾਤ ਕੁਝ ਦੇਰ ਲਈ ਆਵੇ ਤਾਂ ਸੋਹਣੀ ਲੱਗਦੀ ਆ, ਪਰ ਹੁਣ ਤਾਂ ਪੰਜਾਬੀਆਂ ਦੇ ਘਰ-ਬਾਰ ਰੋੜ੍ਹ ਕੇ ਲੈ ਗਿਆ ਇਹ ਮੀਂਹ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਤਸਵੀਰ ਦਿਖਾਉਣ ਕਿ ਬਾਰਿਸ਼ ਕਿੰਨੀ ਜ਼ੋਰ ਦੀ ਚੱਲ ਰਹੀ ਆ। ਔਰ ਸ਼ੇਰਪੁਰ ਦੇ ਵਿੱਚ ਇਸ ਟਾਈਮ ਅਸੀਂ ਮੌਜੂਦ ਹਾਂ, ਜਿੱਥੇ ਸਮਾਜ ਸੇਵਕ ਗੋਲਡੀ ਭਾਜੀ, ਉਹਨਾਂ ਦੇ ਅਸੀਂ ਘਰ ਪਹੁੰਚੇ ਆ। ਉਹਨਾਂ ਵੱਲੋਂ ਜਿਹੜਾ ਲੰਗਰ ਆ, ਲੰਗਰ ਦੀ ਸੇਵਾ ਆ, ਹੜ੍ਹ ਪੀੜਤ ਜਿਹੜੇ ਲੋਕ ਆ ਉਹਨਾਂ ਲਈ ਤਾਂ ਹੈ ਹੀ ਆ, ਲੇਕਿਨ ਸ਼ਹਿਰ ਦੇ ਵਿੱਚ ਵੀ, ਨਕੋਦਰ ਦੇ ਵਿੱਚ ਕਈ ਮੁਹੱਲੇ ਐਸੇ ਆ ਜਿਹੜੇ ਪਾਣੀ ਦੇ ਵਿੱਚ ਡੁੱਬੇ ਆ, ਉਹਨਾਂ ਦੀ ਵੀ ਨਿਰੰਤਰ ਸੇਵਾ ਇੱਥੋਂ ਕੀਤੀ ਜਾ ਰਹੀ ਆ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਬਾਰਿਸ਼ ਦੀ ਜਿਹੜੀ ਤਸਵੀਰ ਆ ਉਹ ਜ਼ਰੂਰ ਦਿਖਾਉਣ।
ਮਾਰ ਕਿੱਥੇ ਆ?
ਬਹੁਤ ਤੇਜ਼ ਬਾਰਿਸ਼ ਹੋ ਰਹੀ ਆ ਔਰ ਇਹ ਜਿਹੜੀ ਬਾਰਿਸ਼ ਆ, ਇਹਦੇ ਨਾਲ ਜਿਹੜੇ ਸਾਡੇ ਨਕੋਦਰ ਦੇ ਲੋਕ ਆ, ਉਹ ਬਹੁਤ ਜ਼ਿਆਦਾ ਭੈਭੀਤ ਕਹਿ ਸਕਦੇ ਆ ਜਾਂ ਇਹ ਕਹਿ ਸਕਦੇ ਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਵਾਰਡ ਦੇ ਵਿੱਚ ਇਹ ਮੈਂ ਦੱਸਣਾ ਚਾਹਾਂਗਾ, ਜਿਹਦੀ ਅਪਡੇਟਸ ਅਸੀਂ ਬਾਅਦ ਵਿੱਚ ਤੁਹਾਨੂੰ ਜ਼ਰੂਰ ਦੇਵਾਂਗੇ। ਇੱਕ ਵਾਰਡ ਦੇ ਵਿੱਚ ਹੀ ਨੌ ਜਿਹੜੇ ਘਰ ਆ, ਉਹ ਢਹਿ ਢੇਰੀ ਹੋ ਚੁੱਕੇ ਆ। ਜਿਹੜੇ ਲੰਗਰ ਬਣਾ ਰਹੇ ਆ, ਬੀਬੀਆਂ ਸੇਵਾ ਕਰ ਰਹੀਆਂ ਆ, ਉਹਨਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਕੈਮਰਾਮੈਨ ਨੂੰ ਕਹਾਂਗਾ ਕਿ ਇਹਨਾਂ ਦੀਆਂ ਵੀ ਤਸਵੀਰਾਂ ਦਿਖਾਉਣ, ਕਿਸ ਤਰ੍ਹਾਂ ਇੱਥੇ ਲੰਗਰ ਚੱਲ ਰਿਹਾ ਹੈ, ਬਣਾਇਆ ਜਾ ਰਿਹਾ ਬੀਬੀਆਂ ਵੱਲੋਂ। ਔਰ ਇਹ ਜਿਹੜੀ ਸੇਵਾ ਆ, ਇਹ ਨਿਰੰਤਰ ਕੀਤੀ ਜਾ ਰਹੀ ਆ। ਸੇਵਾ ਦੇ ਵਿੱਚ ਦੇਖੋ ਜੀ, ਬੀਬੀਆਂ ਵੱਲੋਂ ਜਿਹੜਾ ਲੰਗਰ ਬਣਾਇਆ ਜਾ ਰਿਹਾ ਔਰ ਸਬਜ਼ੀਆਂ ਬਣਾਈਆਂ ਜਾ ਰਹੀਆਂ। ਜਿਹੜੇ ਇੱਥੇ ਦੇ ਲੋਕਲ ਆ, ਬਘਿਆੜਪੁਰੇ ਦੇ ਜਿਹੜੇ ਵਸਨੀਕ ਆ, ਸ਼ੇਰਪੁਰਾ ਦੇ ਵਸਨੀਕ ਆ ਜਾਂ ਹੋਰ ਜਿਹੜੇ ਇਲਾਕੇ ਆ, ਉਹਨਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਜਿਹੜਾ ਮੀਂਹ ਨੇ ਅਸਰ ਕੀਤਾ ਆ। ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜੀਆਂ ਬਾਕੀ ਵੀ ਸੰਸਥਾਵਾਂ ਜਿਹੜੀਆਂ ਨਕੋਦਰ ਦੀਆਂ, ਉਹਨਾਂ ਨੂੰ ਵੀ ਇਹ ਚਾਹੀਦਾ ਹੈ ਕਿ ਇਹ ਜਿਹੜੇ ਲੋਕ ਆ, ਜਿਹੜੇ ਪਹਿਲਾਂ ਗਰੀਬੀ ਦੀ ਮਾਰ ਝੱਲ ਰਿਹਾ ਤੇ ਹੁਣ ਜਿਹੜੀ ਹੜ੍ਹਾਂ ਦੀ ਮਾਰ ਜਿਹੜੀ ਉਹ ਝੱਲ ਰਿਹਾ। ਮੈਂ ਇਹ ਕਹਿਣਾ ਚਾਹਾਂਗਾ ਕਿ ਇਹ ਬਾਕੀ ਜਿਹੜੀਆਂ ਸੰਸਥਾਵਾਂ ਆ ਸ਼ਹਿਰ ਦੀਆਂ, ਉਹਨਾਂ ਨੂੰ ਜਿਹੜੇ ਸ਼ਹਿਰ ਦੇ ਲੋਕ ਆ, ਕਿਉਂਕਿ ਜਿਹੜੇ ਬਾੜ੍ਹ ਪੀੜਤ ਆ, ਜਿਹੜੇ ਦਰਿਆਵਾਂ ਦੇ ਜਦ ਹੇਠ ਆ ਗਏ ਆ, ਉਹਨਾਂ ਦੀ ਮਦਦ ਤਾਂ ਪੂਰੇ ਪੰਜਾਬ ਦੇ ਵਿੱਚੋਂ ਕੀਤੀ ਜਾ ਰਹੀ ਆ, ਪਰ ਜਿਹੜੇ ਇੱਥੇ ਦੇ ਲੋਕਲ ਬਾਸ਼ਿੰਦੇ ਆ, ਗਰੀਬ ਲੋਕ ਆ, ਉਹਨਾਂ ਦੀ ਮਦਦ ਵੀ ਕੀਤੀ ਜਾਣੀ ਚਾਹੀਦੀ ਆ। ਇਸ ਵਕਤ ਸਮਾਜ ਸੇਵਕ ਗੋਲਡੀ ਭਾਜੀ ਸਾਡੇ ਨਾਲ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਾਂਗੇ। ਹਾਂਜੀ ਗੋਲਡੀ ਭਾਜੀ, ਸਤਿ ਸ਼੍ਰੀ
ਧੰਨਵਾਦ ਜੀ, ਕੀ ਹਾਲ ਚਾਲ ਹੈ?
ਬਰਸਾਤ ਬੜੀ ਤੇਜ਼ ਆ ਔਰ ਆਪ ਜੀ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਆ, ਉਹ ਕਾਬਲੇ ਗੌਰ ਆ। ਤੇ ਜਿਹੜੀ ਸੇਵਾ ਆ, ਕਿੱਥੇ ਕਿੱਥੇ ਚੱਲ ਰਹੀ ਹੈ?
ਸਾਡੀ ਜੀ ਹਫ਼ਤਾ 10 ਦਿਨ ਹੀ ਹੋ ਚੱਲੇ, ਅਸੀਂ ਲਗਾਤਾਰ ਜਿਹੜੀ ਸੇਵਾ ਕਰ ਰਹੇ ਆ। ਇੱਕ ਤਾਂ ਬੰਨ੍ਹ ਦੇ ਨਾਲ ਨਾਲ ਅਸੀਂ ਸ਼ੁਰੂ ਕਰਦੇ ਆ, ਬਿਆਸ ਦਰਿਆ ਤੋਂ ਲੈ ਕੇ ਵਾਪਸ ਸੁਲਤਾਨਪੁਰ ਤੱਕ ਬੰਨ੍ਹ ਦੇ ਨਾਲ ਨਾਲ ਸ਼ੁਰੂ ਹੋ ਜਾਈਦਾ। ਜਿਹੜੇ ਲੋੜਵੰਦ ਨੇ ਜਾਂ ਜਿੱਥੇ ਸੰਸਥਾਵਾਂ ਲੱਗੀਆਂ, ਉਹਨਾਂ ਨੂੰ ਜਿੱਥੇ ਤਾਂ ਸੁੱਕਿਆ ਰਸਦ ਦੇਣ ਵਾਲੀ ਆ ਤੇ ਸੁੱਕੇ ਦੇਈ ਜਾਂਦੇ, ਜਿੱਥੇ ਪਕਾ ਕੇ ਦੇਣ ਵਾਲਾ ਉਹਨਾਂ ਨੂੰ ਪਕਾ ਕੇ ਦੇਈ ਜਾਂਦੇ ਆ। ਫਿਰ ਡੇਰਾ ਬਾਬਾ ਨਾਨਕ, ਫਿਰੋਜ਼ਪੁਰ ਜਾ ਆਏ ਆ ਦੋ ਤਿੰਨ ਵਾਰ, ਫਿਰ ਇੱਧਰ ਆਹ ਜਿਹੜਾ ਫਿਲੌਰ ਸਾਈਡ ਤੋਂ ਜਿੱਥੋਂ ਬੰਨ੍ਹ ਟੁੱਟਾ ਹੋਇਆ ਆ, ਧੁੱਸੀ ਬੰਨ੍ਹ, ਉੱਥੋਂ ਕੱਲ੍ਹ ਦੀ ਸੇਵਾ ਸਾਡੀ ਉੱਥੇ ਲੱਗੀ ਹੋਈ ਆ।
ਧੁੱਸੀ ਬੰਨ੍ਹ।
ਹੁਣ ਸਵੇਰ ਦੀ ਇੱਕ ਗੱਡੀ ਅਸੀਂ ਇੱਧਰ ਭੇਜੀ ਆ ਧੁੱਸੀ ਬੰਨ੍ਹ ਨਾਲ ਚਾਹ ਦਾ ਲੰਗਰ ਲੈ ਕੇ। ਜੀ। ਤੇ ਰਸ ਵਗੈਰਾ ਤੇ ਜੋ ਵੀ ਸੁੱਕੀ ਰਸਦ ਥੋੜ੍ਹੀ ਜਿਹੀ ਉੱਧਰ ਭੇਜੀ ਆ। ਜੀ। ਤੇ ਪਰੌਂਠੇ ਪਰਾਂਠੇ ਪਕਾ ਕੇ ਭੇਜੇ ਆ। ਕੁਛ ਸੇਵਾ ਸਾਡੀ ਇੱਧਰ ਚੱਲ ਰਹੀ ਆ, ਜੋ ਆਪਾਂ ਸੁਲਤਾਨਪੁਰ ਨੂੰ ਆਪਾਂ ਜਾਂਦੇ ਆ, ਜਿਹੜਾ ਪੁਰਾਣਾ ਪੁਲ ਹੁੰਦਾ ਸੀਗਾ।
ਜੀ, ਗਿੱਦੜ ਪਿੰਡੀ।
ਗਿੱਦੜ ਪਿੰਡੀ ਵਾਲਾ, ਉੱਥੇ ਸੇਵਾ ਚੱਲ ਰਹੀ ਆ, ਬੋਰੇ ਭਰ ਕੇ ਉੱਥੋਂ ਦਾ ਅੱਗੇ ਬੰਨ੍ਹ ਦੇ ਉੱਤੇ ਭੇਜੇ ਜਾ ਰਹੇ ਆ।
ਹਾਂਜੀ ਗੋਲਡੀ ਭਾਜੀ, ਦੇਖੋ ਇਹ ਜਿਹੜੀ ਸੇਵਾ ਚੱਲ ਰਹੀ ਆ, ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚੋਂ ਜਿਹੜੀਆਂ ਸੰਸਥਾਵਾਂ ਆ ਕੇ ਜਿਹੜੇ ਹੜ੍ਹ ਪੀੜਤ ਆ, ਉਹਨਾਂ ਦੀ ਜ਼ਦ ਵਿੱਚ ਆਏ ਹੋਏ ਆ, ਉਹਨਾਂ ਦੀ ਸੇਵਾ ਚੱਲ ਰਹੀ ਆ। ਪਰ ਇਹ ਜਿਹੜੇ ਸ਼ਹਿਰ ਦੇ ਲੋਕ ਆ, ਜਿੱਦਾਂ ਆਸ-ਪਾਸ ਦੇ ਪਿੰਡ ਆ ਤੁਹਾਡੇ ਇਲਾਕੇ ਦੇ ਨਕੋਦਰ ਦੇ, ਉਹਨਾਂ ਵਾਸਤੇ ਵੀ ਕੋਈ ਸੇਵਾ ਚੱਲ ਰਹੀ ਹੈ ਜੀ?
ਦੇਖੋ, ਉਹ ਸੇਵਾ ਇਹ ਚੱਲ ਰਹੀ, ਜਿਵੇਂ ਅੱਜ ਬਰਸਾਤ ਹੋ ਰਹੀ ਆ, ਦੋ ਤਿੰਨ ਮਹੱਲੇ ਸਾਡੇ ਆ ਜਾਂਦੇ ਆ, ਜਿਹੜੇ ਸਾਡੇ ਵਾਰਡ 'ਚ ਵੀ ਆਉਂਦੇ ਆ, ਉੱਦਾਂ ਵੀ ਸਾਡੇ ਨਜ਼ਦੀਕੀ ਆ ਜਿਹੜੇ, ਜੀ, ਸ਼ੁਰੂ ਤੋਂ ਸਾਡੇ ਨਾਲ ਜੁੜੇ ਆ। ਜੀ। ਉਹਨਾਂ ਦੇ ਅੱਜ ਬਰਸਾਤ ਦੇ ਮੌਸਮ 'ਚ ਕਿਸੇ ਦਾ ਘਰ ਚੋ ਰਿਹਾ, ਕਿਸੇ ਦਾ ਕੋਈ, ਤਰਪਾਲਾਂ ਤਾਂ ਦਿੱਤੀਆਂ ਹੋਈਆਂ ਆ, ਪਰ ਅੱਜ ਨਹੀਂ ਪੱਕ ਸਕਦਾ। ਅੱਜ ਨੇੜੇ ਨੇੜੇ ਲੰਗਰ ਦੀ ਸੇਵਾ ਇੱਥੇ ਚੱਲ ਰਹੀ ਆ। ਜੀ। ਤੇ ਕੁਛ ਸਾਡੇ ਜਿੱਦਾਂ ਬਾਹਰੋਂ ਸਾਡੇ ਛੋਟੇ ਬ੍ਰਦਰ ਆ ਮਨਵੀਰ ਸਿੰਘ ਸੋਹੀ, ਤੇ ਉਹਨਾਂ ਵੱਲੋਂ ਕੋਈ ਸੇਵਾ ਆ ਰਹੀ ਆ, ਉਹ ਵੀ ਇਹੀ ਕਹਿ ਰਹੇ ਆ ਵੀ ਨੇੜੇ ਤੇੜੇ ਵੀ ਆਪਾਂ ਨੂੰ ਦਿੱਤਾ ਜਾਵੇ। ਕੋਈ ਸਾਡੇ ਵੱਡੇ ਨੇ ਜਿਵੇਂ ਦਹੀਆ ਸਾਹਿਬ ਨੇ, ਜੀ, ਜੋਤ ਸਿੰਘ ਦਹੀਆ ਸਾਡੇ MLA ਵੀ ਨੇ, ਸਾਡੇ ਪਰਿਵਾਰਕ ਮੈਂਬਰ ਵੀ ਨੇ। ਜੀ। ਤੇ ਉਹ ਵੀ ਆਉਂਦੇ ਰਹਿੰਦੇ ਆ, ਉਹਨਾਂ ਦੇ ਸਹਿਯੋਗ ਨਾਲ ਤੇ ਬਾਹਰਲਿਆਂ ਦੇ ਸਹਿਯੋਗ ਨਾਲ, ਜਿੰਨਾ ਸਾਡੇ ਪਰਿਵਾਰਕ ਮੈਂਬਰ ਆ, ਖਾਸ ਕਰਕੇ ਸੋਹੀ ਪਰਿਵਾਰ। ਜੀ। ਤੇ ਚਲੋ ਪ੍ਰਮਾਤਮਾ ਦੀ ਬੜੀ ਮਿਹਰ ਆ, ਬਾਹਰੋਂ ਆ ਰਹੇ ਆ, ਉਹਨਾਂ ਦਾ ਵੀ ਦਾਨ ਪੁੰਨ ਆ ਰਿਹਾ ਆ। ਜਿੰਨੇ ਜੋਗੇ ਅਸੀਂ ਹੈਗੇ ਆ ਕਰੀ ਜਾਂਦੇ ਆ। ਜਿੱਥੇ ਜਿੱਥੇ ਸਾਡੀ ਸੇਵਾ ਦੀ ਲੋੜ ਹੁੰਦੀ ਆ, ਸਾਨੂੰ ਫੋਨ ਵੀ ਆ ਜਾਂਦਾ, ਉੱਥੇ ਭੇਜ ਦਈਦਾ ਆ। ਕਿਉਂਕਿ ਇਹ ਤਾਂ ਮਹਾਰਾਜ ਦੀ ਕਰੋਪੀ ਆ ਜੀ, ਇਹਦੇ ਮੂਹਰੇ ਕਿਸੇ ਦੇ ਵੱਸ ਦਾ ਹੈ ਨਹੀਂਗਾ ਵੀ ਕਿਸੇ ਦਾ ਕੋਈ ਨਿੱਜੀ ਆ ਵੀ ਕੋਈ ਬਦਲਾ ਲੈ ਰਿਹਾ ਜਾਂ ਕੁਛ ਆਹ ਕਰ ਰਿਹਾ, ਕਿਹੜੀ ਸਰਕਾਰ ਕੀ ਕਰ ਰਹੀ ਹੈ, ਸਾਨੂੰ ਉਹਨਾਂ ਕੋਈ ਮਤਲਬ ਨਹੀਂ ਜੀ ਹੈਗਾ। ਸਾਨੂੰ ਤਾਂ ਇਹ ਆ ਵੀ ਇੱਕ ਇਨਸਾਨੀਅਤ ਦੇ ਨਾਤੇ ਸਾਡਾ ਜਿੱਥੋਂ ਤੱਕ ਹੱਥ ਪੈਂਦਾ, ਜਿੰਨੇ ਜੋਗੇ ਅਸੀਂ ਹੈਗੇ ਆ, ਅਸੀਂ ਕਰੀ ਜਾਣ ਰਹੇ ਹਾਂ। ਜੀ। ਜਿੰਨਾ ਜਿੰਨਾ ਸਾਨੂੰ ਫੋਨ ਆ ਜਾਂਦਾ ਕਿਸੇ ਦਾ ਵੀ ਸਾਨੂੰ ਆਹ ਲੋੜ ਆ, ਜਿੰਨੇ ਜੋਗੇ ਹੈਗੇ ਆ, ਇਹ ਨਹੀਂ ਕਹਿੰਦੇ ਵੀ ਅਸੀਂ ਰੱਬ ਬਣ ਗਏ ਆ, ਰੱਬ ਨਹੀਂ ਹੈਗੇ। ਅਸੀਂ ਜਿੰਨੇ ਕੁ ਜੋਗੇ ਹੈਗੇ ਆ, 100 ਚੋਂ ਇੱਕ ਅੱਧਾ ਪਰਸੈਂਟ ਸਾਡੇ ਆ ਵੱਡੇ ਭਰਾ ਆ ਭਾਈ ਹਰਜੀਤ ਸਿੰਘ ਤੇ ਭਾਜੀ ਕਮਲਜੀਤ ਸਿੰਘ, ਠੀਕ ਆ, ਇਹਨਾਂ ਦਾ ਬੜਾ ਸਹਿਯੋਗ ਹੈ। ਸਾਡੇ ਤਾਏ ਦੇ ਬੇਟੇ ਆ, ਸੋਹੀ ਪਰਿਵਾਰ ਆ, ਆਹ ਸਾਡਾ ਸਾਰਾ ਸੋਹੀ ਪਰਿਵਾਰ ਆ।
ਜਿਹੜਾ ਗੋਲਡੀ ਭਾਜੀ, ਜਿਹੜਾ ਇਹ ਲੰਗਰ ਚੱਲ ਰਿਹਾ, ਉਹਦੇ ਵਿੱਚ NRI ਦਾ ਸਹਿਯੋਗ ਆ ਜਾਂ ਸੋਹੀ ਪਰਿਵਾਰ ਵੱਲੋਂ ਆ?
ਨਹੀਂ, NRI ਸਾਡੀ ਚਲੋ ਸੋਹੀ ਪਰਿਵਾਰ ਤੇ ਵੀ ਬਾਹਰ ਗਏ ਹੋਏ ਆ ਜੀ। ਉਹਨਾਂ ਦਾ ਆ ਰਿਹਾ ਆ, ਛੋਟੇ ਬ੍ਰਦਰ ਆ ਮਨਵੀਰ ਸਿੰਘ ਸੋਹੀ ਮੇਰੇ, ਉਹਨਾਂ ਵੱਲੋਂ ਆ, ਆਹ ਸਾਡੇ ਭਰਾ ਆ ਕੁਛ, ਇਹਨਾਂ ਵੱਲੋਂ ਇਹ ਸਾਰੇ ਇਕੱਠਾ ਕਰਕੇ ਕਰ ਰਹੇ ਆ। ਜੀ। ਤੇ ਚਲੋ ਹੈਗਾ ਮਹੱਲੇ ਆ, ਮਹੱਲੇ ਨੂੰ ਨਾਲ ਲੈ ਕੇ ਚੱਲਦੇ ਆ ਜੀ। ਅਸੀਂ ਕਿਸੇ ਨੂੰ ਪਿੱਛੇ ਲੈ ਕੇ ਨਹੀਂ, ਅਸੀਂ ਇਹ ਇੱਕ ਵਡਿਆਈ ਨਹੀਂ ਕਰ ਰਹੇ ਵੀ ਇਕੱਲਾ ਸਾਡਾ ਹੀ ਆ। ਮਹਾਰਾਜ ਨੇ ਜੇ ਸਾਨੂੰ ਤਾਕਤ ਦਿੱਤੀ ਆ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਦਿੱਤੀ ਆ, ਸਾਰੇ ਸਹਿਯੋਗ ਦੇ ਨਾਲ ਹੀ ਚੱਲ ਰਹੇ ਆ।
ਤੇ ਜਿਹੜਾ ਅੱਜ ਦਾ ਲੰਗਰ ਆ, ਇਹਦੇ ਵਿੱਚ ਜਿਹੜੇ ਤੁਹਾਡੇ ਮੁੱਖ ਮਹਿਮਾਨ ਆ ਨਵਜੋਤ ਸਿੰਘ ਦਹੀਆ, ਉਹਨਾਂ ਵੱਲੋਂ ਵੀ ਸਹਿਯੋਗ ਹੈ ਜੀ, ਉਹ ਵੀ ਆ ਰਹੇ?
ਉਹਨਾਂ ਵੱਲੋਂ ਦੇਖੋ ਜੀ, ਉਹਨਾਂ ਦਾ ਤਾਂ ਸਦਾ ਹੱਥ ਸਾਡੇ ਸਿਰ ਤੇ ਆ। ਸਹਿਯੋਗ ਤਾਂ ਇਹ ਨਹੀਂ ਹੁੰਦਾ ਵੀ ਕਿਸੇ ਦਾ ਪੈਸੇ ਨਾਲ ਹੀ ਹੈ, ਕਿਸੇ ਦੇ ਨਾਲ ਖੜਨਾ ਹੀ ਇੱਕ ਸਹਿਯੋਗ ਹੁੰਦਾ ਹੈ। ਜੀ। ਠੀਕ ਆ, ਤੁਸੀਂ ਆਏ ਆ, ਤੁਹਾਡਾ ਵੀ ਸਹਿਯੋਗ ਆ। ਜੀ। ਕਿਸੇ ਦਾ ਜਿਹਨੇ ਪੈਸੇ ਪਾਏ, ਉਹਦਾ ਵੀ ਓਨਾ ਹੀ ਸਹਿਯੋਗ ਹੈ, ਇੱਕ ਜਿਹੜਾ ਬੰਦਾ ਨਾਲ ਖੜਾ, ਉਹਦਾ ਵੀ ਓਨਾ ਹੀ ਸਹਿਯੋਗ ਹੈ। ਅਸੀਂ ਕਿਸੇ ਨੂੰ ਇਹ ਨਹੀਂ ਕਹਿ ਰਹੇ, ਬਸ ਸਾਰਿਆਂ ਦਾ ਸਹਿਯੋਗ ਆ ਜੀ, ਅਸੀਂ ਤਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਦੇ ਹਾਂ।
ਸ਼ੁਕਰੀਆ ਜੀ। ਇਸ ਟਾਈਮ ਸ਼ੇਰਪੁਰੇ ਦੇ ਜਿਹੜੇ ਸਮਾਜ ਸੇਵਕ ਆ ਗੋਲਡੀ ਭਾਜੀ, ਉਹਨਾਂ ਵੱਲੋਂ ਇਹ ਜਿਹੜਾ ਲੰਗਰ ਆ, ਇਹ ਕੀ ਕਹਿ ਸਕਦੇ ਆ ਕਿ 12-13 ਦਿਨ ਤੋਂ ਲਗਾਤਾਰ ਚੱਲ ਰਿਹਾ ਔਰ ਅੱਜ ਵੀ ਇਹ ਜਿਹੜੇ ਲੰਗਰ ਦੀਆਂ ਗੱਡੀਆਂ ਤੋਰੀਆਂ ਗਈਆਂ, ਇਹ ਲੰਗਰ ਪੈਕ ਹੋ ਕੇ ਅੱਜ ਜਿਹੜਾ ਨਕੋਦਰ ਦਾ ਬਘਿਆੜਪੁਰਾ, ਜਿਹਨੂੰ ਬਰੀਕ ਨਗਰ ਵੀ ਕਹਿੰਦੇ ਆ, ਉੱਥੇ ਇਹਨੂੰ ਡਿਵਾਈਡ ਕਰਨਾ ਆ। ਔਰ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਨਵਜੋਤ ਸਿੰਘ ਦਹੀਆ ਕਾਂਗਰਸ ਪਾਰਟੀ ਵੱਲੋਂ, ਉਹ ਵੀ ਅੱਜ ਇਸ ਜਿਹੜਾ ਰਾਸ਼ਨ ਜਿਹੜਾ ਵੰਡਿਆ ਜਾਣਾ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਣਗੇ। ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਸਮਾਜ ਸੇਵਕ ਔਰ ਐਸੇ ਗੁਣੀ ਲੋਕ ਬੈਠੇ ਆ ਜਿਹੜੇ ਪੀੜਤ ਲੋਕਾਂ ਲਈ, ਗਰੀਬ ਲੋਕਾਂ ਲਈ ਇੱਕ ਢਾਲ ਬਣ ਕੇ ਖੜਦੇ ਆ। ਇਹ ਗੱਲ ਕਾਬਲੇ ਗੌਰ ਹੈ। ਕੈਮਰਾ ਪਰਸਨ ਆਕਾਸ਼ ਦੇ ਨਾਲ Sukhwinder Sohal, ਨਕੋਦਰ।